ਪ੍ਰਧਾਨਗੀ ਮੰਡਲ ਤੇ ਕਵੀ ਸਾਹਿਤਕਾਰ, ਮੈਂ ਬਹੁਤ ਘੱਟ ਬੋਲਦਾ ਕਿਉਂਕਿ ਸਟੇਜਾਂ ਤੋਂ ਮੈਨੂੰ ਲੱਗਦਾ ਡਰ ਵੀ ਕੋਈ ਗਲਤ ਨਾ ਬੋਲਿਆ ਜਾਵੇ। ਮੇਰੀਆਂ ਦੋ ਲਾਈਨਾਂ ਨੇ। ਬੜੇ ਰੰਗ ਤਮਾਸ਼ੇ ਦੇਖੇ, ਮਰ ਜਾਵਣਾ ਮੁੜ ਕੇ ਨਹੀਂ ਆਵਣਾ, ਮਿੱਟੀ ਹੋ ਜਾਵਣਾ। ਆ ਮੁਨਸ਼ੀ ਜੀ ਕੋਲੇ ਬੈਠੇ ਤੇ ਰਜਿਸਟਰ ਤੇ ਨਾਮ ਲਿਖਿਆ, ਜਦੋਂ ਟੈਲੀਫੋਨ ਲਿਖਿਆ ਇਹਨਾਂ ਨੇ, ਮੈਂ ਕਿਹਾ ਤੁਸੀਂ ਤੁਹਾਡਾ ਇਲਾਕਾ ਕਿਹੜਾ? ਕਹਿੰਦਾ ਬਰਨਾਲੇ ਕੋਲੇ ਰੋੜੇ ਕੇ ਪਿੰਡ ਹੈ। ਅਸੀਂ ਉੱਨੀ ਸੌ ਅਠਾਸੀ ਦੇ ਵਿੱਚ ਬਰਾਤ ਗਈ ਸੀ, ਇਹ ਰੋੜੇ ਕੇ ਵਾਲੇ ਬਾਜਾ ਵਜਾਉਂਦੇ ਹੁੰਦੇ, ਬਹੁਤ ਵਧੀਆ ਬਾਜਾ ਸੀ ਉਹਨਾਂ ਨੇ। ਉਹ ਉੱਧਰ ਥੋੜ੍ਹਾ ਜਿਹਾ ਇਲਾਕਾ ਪੀਣ ਖਾਣ ਦਾ ਜ਼ਿਆਦਾ ਸ਼ੌਕੀਨ ਹੈ, ਪੀਣ ਲੱਗੇ ਬਰਾਤ ਉੱਠੀ ਨਾ, ਬਾਜਾ ਵਜੇ ਚੱਲੀ ਜਾਵੇ। ਬਾਕੀ ਸਕਰੌਦੀ ਜੀ ਨਾਲ ਤਾਂ ਬੜਾ ਪਿਆਰ ਹੈ, ਮੈਂ ਇਹਨਾਂ ਦੇ ਇਲਾਕੇ 'ਚ ਪਟਵਾਰੀ ਰਿਹਾ ਅਤੇ ਉਦੋਂ ਤੋਂ ਸਾਡਾ ਸਹਿ ਸਾਥ ਰਿਹਾ। ਇਹਨਾਂ ਅਪਣੱਤ ਬਹੁ- ਬਹੁਤ ਜ਼ਿਆਦਾ ਹੈ ਇਹਨਾਂ ਦੇ ਵਿੱਚ। ਜਿਹੜੇ ਬੰਦੇ ਨਾਲ ਸਹਿਜਾਗ ਹੋ ਜਾਏ ਉਹਨੂੰ ਆਪਣਾ ਬਣਾ ਲੈਂਦੇ ਨੇ। ਬੜੇ ਸਤਿਕਾਰਯੋਗ ਨੇ ਅਤੇ ਬੜੀਆਂ ਗੱਲਾਂ ਕਰਦੇ, ਬੜੇ ਪੁਰਾਣੇ ਨੇ ਤਾਂ ਆਰਟ ਕਵੀ ਬੜੇ ਪੁਰਾਣੇ। ਕਰਮਜੀਤ ਧੂਰੀ ਗਾਉਣ ਵਾਲਾ ਹੁੰਦਾ, ਸਾਦੀ ਬਖਸ਼ੀ ਬਹੁਤ, ਜਿਹਨਾਂ ਦੀ ਸੱਤਰ ਬਹੱਤਰ ਸਾਲ ਦੀ ਉਮਰ ਹੈ, ਉਹਨਾਂ ਨੂੰ ਪਤਾ ਇਹ ਚੀਜ਼ਾਂ ਦਾ ਵੀ ਉਹ ਕਰਮਜੀਤ ਧੂਰੀ ਤੇ ਨਾ ਸ਼ਕਲ ਇੱਕੋ ਜਿਹੀ ਮਿਲਦੀ ਸੀ। ਅਸੀਂ ਭੋਗ ਤੇ ਵੀ ਇਕੱਠੇ ਹੋਏ ਤੇ ਮੈਂ ਵੀ ਹੁਣ ਸੁਣਦਾ ਰਹਿਣਾ ਕਰਮਜੀਤ ਇੱਕ ਪਾਸੇ ਹੋ ਕੇ, ਕਰਮਜੀਤ ਦੇ ਪੁਰਾਣੇ ਗੀਤ, ਦੀਦਾਰ ਸੰਧੂ, ਇਹਨਾਂ ਦੇ ਬਹੁਤ ਮੈਂ ਸ਼ੌਕੀਨ ਹੈ ਅਤੇ ਮੈਂ ਆਨੰਦ ਲੈਂਦਾ, ਕਦੇ ਇੱਕ ਪਾਸੇ ਬਹਿ ਜਾਂਦਾ। ਅਤੇ ਬਾਕੀ ਇਨਸਾਨ ਦੀ ਜ਼ਿੰਦਗੀ ਚੱਲਦੀ ਰਹਿੰਦੀ ਹੈ, ਇਨਸਾਨ ਦੀ ਜ਼ਿੰਦਗੀ ਬੜੀ ਗੁੰਝਲਦਾਰ ਹੈ। ਮੈਂ ਪੜ੍ਹਦਾ ਪੁੜ੍ਹਦਾ ਵੀ ਰਹਿੰਦਾ ਅਤੇ ਮੈਂ ਅਣਹੋਇਆ ਮਨੁੱਖ ਹੈ, ਕਿਉਂਕਿ ਮੈਂ ਉੱਨੀ ਸੌ ਚੁਹੱਤਰ ਦੇ ਵਿੱਚ ਰਣਵੀਰ ਕਾਲਜ ਬੜੇ ਪ ਉਦੋਂ ਕਵੀ ਦਰਬਾਰ ਲੱਗਦੇ ਹੁੰਦੇ, ਕਵੀ ਆਉਂਦੇ ਬੁਲਾਉਂਦੇ ਫਲਾਣੇ ਹਿਸਟਰੀ ਦਾ ਇਤਿਹਾਸਕਾਰ, ਪਰ ਪੜ੍ਹਦੇ ਵੀ ਰਹੇ ਕੋਈ ਇੱਧਰ ਸਰਵਿਸਾਂ ਦੇ ਦੌਰਾਨ ਪਹਿਲਾਂ ਗਦਾਵਰ ਬਣੇ, ਫਿਰ ਇੱਧਰ ਰੈਵਨਿਊ 'ਚ ਆ ਗਏ ਬੜਾ, ਕਿਉਂਕਿ ਹਾਲਾਤ ਕੁਛ ਹੁਣ ਵੀ ਪੜ੍ਹਦੇ ਰਹਿੰਦੇ ਹਾਂ, ਆਨੰਦ ਲੈ ਲੈਂਦੇ ਰਹਿੰਦੇ ਹਾਂ। ਅਤੇ ਸਕਰੌਦੀ ਜੀ ਬਹੁਤ ਇਹਨਾਂ ਦਾ ਮੋਹ ਆਪਦੀ ਜਿਹੜੀ ਪਤਨੀ ਸੀ ਬਹੁਤ ਪਿਆਰ ਸੀ, ਮੇਰੇ ਨਾਲ ਗੱਲਾਂ ਕਰਦੇ। ਜਿਹੜਾ ਪਤਨੀ ਅਤੇ ਪਤੀ ਦਾ ਰਿਸ਼ਤਾ ਬੜਾ ਗੁੰਝਲਦਾਰ ਹੁੰਦਾ, ਬੜਾ ਪਿਆਰਾ ਰਿਸ਼ਤਾ ਹੁੰਦਾ, ਇੱਦੂ ਨੇੜੇ ਦਾ ਮੇਰਾ ਖਿਆਲ ਕੋਈ ਰਿਸ਼ਤਾ ਨਹੀਂ ਹੁੰਦਾ ਹੈ। ਹੁਣ ਕਈ ਵਾਰ ਹੁੰਦੇ ਚਾਹ ਬਣਾਉਂਦੇ, ਚਾਹ ਮੈਂ ਆਪ ਬਣਾ ਕੇ ਦਿੰਦਾ ਮੇਰੇ ਆਪਦੀ ਘਰ ਵਾਲੀ ਨੂੰ, ਅਤੇ ਬਰਤਨ ਵੀ ਸਾਫ਼ ਕਰਦਾ ਨੇ, ਝਾੜੂ ਵੀ ਲਾ ਦਿੰਦਾ ਵੀ ਆਪਦੇ ਜਿਹੜੇ ਸਾਥੀ ਨੂੰ ਪੂਰਾ ਪਿਆਰ ਦਿਓ, ਪਰਿਵਾਰ ਨੂੰ ਦਿਓ। ਬਾਕੀ ਜਿਹੜੀ ਇਹ ਕਵਿਤਾ ਹੈ, ਇਹ ਕਵਿਤਾ ਇਹਨਾਂ ਦੀ ਰੂਹ ਹੈ, ਸ਼ਬਦਾਵਲੀ ਵੀ ਇਹਨਾਂ ਦੀ ਰੂਹ ਹੈ। ਮੇਰੀ ਤਾਂ ਇੱਕ ਸਿਰਫ ਜੀਭ ਹੈ, ਜੀਭ ਦੇ ਨਾਲ ਮੈਂ ਤੇ ਕਵਿਤਾ ਦੱਸਣ ਲੱਗਿਆ। ਕੁਲਵੰਤ ਸਿੰਘ ਪ੍ਰਧਾਨ ਸਾਹਿਬ ਬੈਠੇ ਨੇ, ਕਵੀ ਦਰਬਾਰ ਇਹਨਾਂ ਨੇ ਉੱਥੇ ਖੜਾ ਕਰਿਆ। ਮੈਂ ਇਹਨਾਂ ਨੂੰ ਪਹਿਲਾਂ ਕਹਿੰਦਾ ਕੋਈ ਦਵਾਈ ਕਵੀ ਦਰਬਾਰ ਹੋਣਾ ਚਾਹੀਦਾ, ਕਹਿੰਦੇ ਲੈ ਵੈਸੇ ਮੈਂ ਉੱਥੇ ਪਹੁੰਚ ਨਹੀਂ ਸਕਦਾ, ਕੁਛ ਹਾਲਾਤ ਇਹੋ ਜਿਹੇ ਹੋ ਜਾਂਦੇ ਨੇ ਸਰੀਰਕ ਤੌਰ 'ਤੇ। ਮੈਂ ਕਾਫੀ ਕਵੀ ਦਰਬਾਰ ਦੇਖੇ ਨੇ, ਇੱਕ ਆਪਣੇ ਭੈਣੀ ਸਾਹਿਬ ਉੱਥੇ ਆਏ ਸੀ, ਸਿੰਘ ਕਾਂਜਕ, ਉਹਨਾਂ ਨੇ ਬੜੇ ਸੋਹਣੀਆਂ ਦੇ ਵਿਚਾਰ ਲੱਗੇ ਵੀ ਕਿਸ ਤਰ੍ਹਾਂ ਕਵਿਤਾ ਹੁੰਦੀ ਹੈ, ਕਿਵੇਂ ਸਾਰੀ। ਬਾਕੀ ਜਿਹੜੇ ਪੁਰਾਣੇ ਆਹ ਨੇ ਕਵੀ ਨੇ ਪੁਰਾਣੇ, ਜਿਵੇਂ ਬਲਦੇਵ ਸਿੰਘ ਸੜਕਨਾਮਾ, ਇਹਦੇ ਨਾਲ ਮੇਰੀ ਗੱਲ ਹੁੰਦੀ ਰਹੀ ਹੈ। ਕਈ ਪੁ- ਪੁਲਿਸ ਅਫਸਰ ਵੀ ਨੇ, ਡੀਆਈਜੀ ਜਗਦੀਪ ਸਿੰਘ ਸਿੱਧੂ, ਉਹਨਾਂ ਨਾਲ ਵੀ ਗੱਲਾਂ ਬਹੁਤ। ਮੈਂ ਜਿਹੜੇ ਕਵੀ ਨੇ ਮੈਨੂੰ ਰੱਬ ਵਾਂਗੂ ਲੱਗਦੇ ਨੇ, ਬਹੁਤ ਮੈਂ ਸਤਿਕਾਰ ਵੀ ਜਿਵੇਂ ਮੈਂ ਦੇਖੀ ਜਾਵਾਂ ਇਹਨਾਂ ਨੂੰ, ਕਵੀਆਂ ਨੂੰ, ਕਵਿਤਾ ਨੂੰ। ਮੀਤ ਉੱਜੜ ਕੇ ਲੱਕ ਵਸਿਆ, ਮੀਤ ਪਿੰਡ ਛੱਡ ਕੇ ਬੜਾ ਰੋਇਆ, ਸਾਰਾ ਪਿੰਡ ਸਕਰੌਦੀ ਹੱਸਿਆ, ਸਕਰੌਦੀ ਦੇ ਗੀਤਾਂ ਵਿੱਚ ਪਰੋਇਆ, ਮੀਤ ਉੱਜੜ ਕੇ ਲੱਕ ਵਸਿਆ। ਉਹਦੇ ਵਰਗਾ ਨਾ ਕੋਈ ਹੋ ਸਕਦਾ, ਉਹਦੇ ਵਰਗਾ ਨਾ ਕੋਈ ਹੋ ਸਕਦਾ, ਭਾਗ ਸਵੱਲੇ ਨਾ ਕੋਈ ਧੋ ਸਕਦਾ, ਭਾਗ ਸਵੱਲੇ ਨਾ ਕੋਈ ਧੋ ਸਕਦਾ। ਹਸਾਉਂਦਾ ਤੇ ਰਹੋ, ਹਸਾਉਂਦਾ ਤੇ ਰਹੋ ਉਹ ਹੱਸਦਾ, ਉਹੀ ਮਰਿਆ ਜਿਹਨੇ ਉਹਨੂੰ ਡੱਸਿਆ, ਮੀਤ ਉੱਜੜ ਕੇ ਲੱਖ ਵਸਿਆ। ਜੋ ਮੱਥੇ ਉੱਤੇ ਲਕੀਰਾਂ ਨੇ, ਜੋ ਮੱਥੇ ਉੱਤੇ ਲਕੀਰਾਂ ਨੇ, ਲੱਗਦੀ ਥਾਪੀ ਦਿੱਤੀ ਲਕੀਰਾਂ ਨੇ, ਲੱਗੀਆਂ ਅੱਗੇ ਪਿੱਛੇ ਹੀਰਾਂ ਨੇ, ਪਰ ਬੇਅੰਗ ਨਾ ਕਿਸੇ ਕੱਸਿਆ, ਮੀਤ ਉੱਜੜ ਕੇ ਲੱਕ ਵਸਿਆ। ਸਾਹਿਤ ਸੁਭਾਵਾਂ ਦੇ ਜੋ ਉੱਚੇ ਲਿਖਾਰੀ ਨੇ, ਮੀਤ ਦੇ ਸੱਜਣ ਮਿੱਤਰ ਅਫਸਰ ਸਰਕਾਰੀ ਨੇ, ਮੈਨੂੰ ਕਹਿੰਦੇ ਹਰਦਿਆਲ ਪਟਵਾਰੀ ਨੇ। ਲਿਖ ਦੋ ਲੈਣਾ ਮੀਤ ਦੇ ਖਾਤਰ, ਖੁਦ ਨੂੰ ਕਿਸਮਤ ਵਾਲਾ ਦੱਸਿਆ, ਮੀਤ ਉਜੜ ਕੇ ਲੱਕ ਵਸਿਆ। ਮੀਤ ਸਕਰੌਦੀ ਦੀਆਂ ਸ਼ਬਦਾਂ ਵਾਲੀ ਤੁਸੀਂ ਪੜ੍ਹੋ, ਇੰਨੀ ਮਤਲਬ ਜ਼ਬਰਦਸਤ ਹੈ। ਮੇਰਾ ਖਿਆਲ ਉਹ ਦੇਵ ਤਰੀਕਿਆਂ ਦੇ ਬਰਾਬਰ ਹੀ ਆਇਆ ਜਾਂ ਬਾਬੂ ਸਿੰਘ ਮਾਨ ਦੇ ਜੇ ਲਿਖਦੇ ਰਹਿੰਦੇ। ਹੁਣ ਇਹਨਾਂ ਲਿਖਣੀ ਵੀ ਆ ਹੁਣ ਥੋੜੇ ਚਿਰ ਨੂੰ, ਮੇਰਾ ਖਿਆਲ ਕਈ ਕਿਤਾਬਾਂ ਰਿਲੀਜ਼ ਕਰਾਈਆਂ, ਹੁਣੇ ਲਿਖਣ ਲੱਗੇ। ਜੇ ਉਦੋਂ ਤੇ ਹੁੰਦੇ ਅੰਤੇ ਨਹੀਂ ਹੈ, ਹੁਣ ਵੀ ਮਹਾਨ ਨੇ।
ਵਾਹ ਜੀ ਪਟਵਾਰੀ ਸਾਹਿਬ, ਵਾਹ।
ਸਤਿ ਸ਼੍ਰੀ ਅਕਾਲ।